ਸਾਬਕਾ ਵਿਧਾਇਕ ਸੁਨੀਲ ਦੱਤੀ ਅਤੇ ਸਾਬਕਾ ਵਿਧਾਇਕ ਜੁਗਲ ਕਿਸ਼ੋਰ ਸ਼ਰਮਾ ਨੇ ਆਪਣੇ ਪਰਿਵਾਰ ਸਮੇਤ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆਪਣੇ ਵਿਚਾਰ ਵੀ ਸਾਂਝੇ ਕੀਤੇ।
ਬਸ ਮੈਂ ਤਾਂ ਇਹੀ ਕਹਾਂਗਾ ਜੀ, ਅੱਜ ਛੇ ਵਜੇ ਤੱਕ ਵੋਟਾਂ ਪੈਣੀਆਂ ਹੈ, ਆਖਰੀ ਦਿਨ ਹੈ, ਚਾਰ ਤਰੀਕ ਨੂੰ ਰਿਜ਼ਲਟ ਆ ਜਾਣੇ ਆ। ਪਰ ਇੱਕ ਮੈਂ ਸਿਟੀਜ਼ਨ ਨੂੰ ਕਹਾਂਗਾ, ਜਿੰਨਾ ਕੋਲ ਵੋਟ ਜਿਹਨਾਂ ਦੀ ਬਣੀ ਹੈ, ਜੋ ਵੋਟਾਂ ਆਪਣੀਆਂ ਜਾ ਕੇ ਪਾਓ, ਕਿਉਂਕਿ ਹਿੰਦੁਸਤਾਨ ਦੀ ਨਵੀਂ ਸਰਕਾਰ ਬਣਨੀ ਹੈ।
ਲੋਕਾਂ ਦੀ ਸੋਚ ਹੈ ਕਿ ਅਸੀਂ ਕੰਮ ਨੂੰ ਵੋਟਾਂ ਪਾਉਣੀਆਂ ਨੇ, ਬੰਦੇ ਨੂੰ ਨਹੀਂ ਵੋਟਾਂ ਪਾਉਣੀਆਂ। ਔਰ ਮੇਰਾ ਖਿਆਲ ਹੈ ਕਿ ਜੇ ਮੈਂ ਨਾਂ ਨਾ ਲਵਾਂ ਤੇ ਕੰਮ ਜਿਹਨੇ ਕੀਤਾ ਲੋਕਾਂ ਨੂੰ ਪਤਾ ਹੀ ਹੈ, ਕਿਉਂਕਿ ਅੱਜ ਦਾ ਯੁੱਗ ਜਿਹੜਾ ਹੈ, ਨੌਜਵਾਨ ਬੜਾ ਪੜ੍ਹਿਆ ਲਿਖਿਆ ਹੋ ਗਿਆ ਹੈ। ਲੋਕ ਸੋਚਦੇ ਨੇ, ਸਮਝਦੇ ਨੇ ਕਿ ਉਹਨਾਂ ਦੀ ਵੋਟ ਦੀ ਕੀ ਕਦਰ ਹੈ ਔਰ ਕਿੱਥੇ ਕਿੱਥੇ ਉਹਨਾਂ ਦੀ ਵੋਟਾਂ ਜਾਂਦੀਆਂ। ਔਰ ਮੈਂ ਅੱਜ ਦੇ ਵੋਟਰ ਦਾ ਵੀ ਧੰਨਵਾਦ ਕਰਦਾ ਹਾਂ ਕਿ ਇੰਨੀ ਗਰਮੀ ਦੇ ਵਿੱਚ ਨਿਕਲ ਕੇ ਉਹ ਵੋਟ
ਅੱਜ ਜੋ ਕਿ ਅ, ਭਾਰਤ ਵਰਗੇ ਦੇਸ਼ ਦੀ ਮਹਾਨ ਲੋਕਤੰਤਰ ਦੀ ਇਲੈਕਸ਼ਨ, ਨਵੀਂ ਸਰਕਾਰ ਚੁਣਨ ਵਾਸਤੇ ਵੋਟਾਂ ਪਾਈਆਂ ਜਾ ਰਹੀਆਂ ਹਨ। ਇਸ ਜ਼ਿਲ੍ਹਾ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਬਹੁਤ ਹੀ ਸੁੱਚੇ ਤੇ ਸੁਚੱਜੇ ਅਰੇਂਜਮੈਂਟ ਕੀਤੇ ਗਏ ਹਨ।
ਅੱਜ ਅ, ਸਾਰੇ ਦੇਸ਼ 'ਚ ਜਿਸ ਤੇ ਇਲੈਕਸ਼ਨ ਹੋ ਰਹੀ ਹੈ ਔਰ ਇਹਨੇ ਗਰਮੀ ਦੇ ਵਿੱਚ ਜਿਹੜਾ ਪੰਜਾਬ 'ਚ ਲਾਸਟ ਫੇਜ਼ ਦਾ ਇਲੈਕਸ਼ਨ ਹੋ ਰਿਹਾ, ਉਹਦੇ ਵਿੱਚ ਵੀ ਵੋਟਰ 'ਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਔਰ ਉਤਸ਼ਾਹ ਇਸ ਕਰਕੇ ਵੀ ਹੈ ਕਿ ਹਰ ਵੋਟਰ ਇਸ ਵੇਲੇ ਚਾਹੁੰਦਾ ਹੈ ਕਿ ਪੰਜਾਬ 'ਚ ਜੋ ਆਤੰਕਵਾਦ ਦਾ ਦੌਰ ਦੁਬਾਰਾ ਆਉਣ ਦੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ, ਪਲੱਸ ਨਸ਼ੇ ਦਾ, ਗੁੰਡਾ ਰਾਜ ਦਾ ਜਿਹੜਾ ਮੁੱਦਾ ਪਨਪਿਆ ਹੈ, ਉਹ ਜੇ ਖਤਮ ਕਰ ਸਕਦਾ ਤਾਂ ਕੋਈ ਸਰਕਾਰ, ਜਿਸ ਤਰ੍ਹਾਂ ਯੂਪੀ ਦੀ ਤਰਜ਼ ਤੇ ਕੋਈ ਵੀ ਜਿਹੜੀ ਸਟਰੋਂਗ ਗਵਰਨਮੈਂਟ ਆਵੇ ਤੇ ਉਸ ਤਰ੍ਹਾਂ ਦੀ ਸਰਕਾਰ ਲਿਆਂਦੀ ਜਾਵੇ ਪੰਜਾਬ ਦੇ ਵਿੱਚ, ਤਾਂ ਜੋ ਇਹ ਸਾਰੇ ਮੁੱਦੇ ਜਿਹੜੇ ਬਰਨਿੰਗ ਇਸ਼ੂਜ਼ ਨੇ ਪੰਜਾਬ ਦੇ ਹਰ ਵੋਟਰ ਦੇ, ਉਹ ਹੱਲ ਹੋਣ।
ਉਹ ਗਰਮੀ ਤੇ ਬਹੁਤ ਜ਼ਿਆਦਾ ਹੈ, ਲੋਕ ਫਿਰ ਵੀ ਰੁਕ ਨਹੀਂ ਰਹੇ। ਦੇਖ ਆਪ ਦੇਖ ਸਕਦੇ ਹੋ ਵੀ ਕਿੰਨਾ ਭਾਰੀ ਉਤਸ਼ਾਹ ਹੈ ਲੋਕਾਂ ਨੂੰ, ਵੋਟਰਾਂ ਨੂੰ ਇੱਕ ਅੱਛੀ ਸਰਕਾਰ ਬਣਾ- ਬਣਾਉਣ ਦੇ ਵਿੱਚ।
ਬੜੀ ਉਤਸ਼ਾਹ ਨਾਲ ਆਏ ਆ ਵੀ ਜਿਹੜੀ ਨਵੀਂ ਸਰਕਾਰ ਜਿਹੜੀ ਵੀ ਆਏਗੀ, ਉਹ ਬਹੁਤ ਹੀ ਵਧੀਆ ਤਰੀਕੇ ਸੇ ਸੁਚਾਰੂ ਰੂਪ ਤੇ ਕੰਮ ਕਰੇਗੀ। ਗਰਮੀ ਬੜੀ ਹੈ, ਪਰ ਉਤਸ਼ਾਹ ਵੀ ਬੜਾ। ਗਰਮੀ ਦੇ ਨਾਲ ਨਾਲ ਵੋਟ ਪਾਣਾ ਹੈ, ਦੇਸ਼ ਦਾ ਨੇਤਾ ਚੁਣਨਾ ਹੈ ਜਿਹੜਾ ਦੇਸ਼ ਨੂੰ ਤਰੱਕੀਆਂ ਵੱਲ ਲੈ ਕੇ ਜਾਵੇ। ਐਸ ਕਰਕੇ ਘਰੋਂ ਨਿਕਲੇ ਆ, ਜਨਤਾ ਨਿਕਲੀ ਹੋਈ ਹੈ, ਵੋਟ ਪੈ ਰਹੇ ਨੇ।
ਸਾਡਾ ਚੁਰੰਜਾ ਨੰਬਰ ਬੂਥ ਬੂਥ ਔਰ ਤਰਵੰਜਾ ਨੰਬਰ ਬੂਥ ਤੇ ਇੰਨਾ ਰਸ਼ ਹੈ, ਅਭੀ ਵੀ ਦੇਖੋ ਉਹਦੇ ਕਿੰਨਾ ਰਸ਼ ਹੈ। ਲੋਕਾਂ ਦਾ ਜੋਸ਼ੀ का ऊपर यकीन है, जोशी ने काम किया, विकास पुरुष माना ਜਾਂਦਾ। ਇਸ ਕਰਕੇ ਲੋਕਾਂ ਦਾ ਘਰ से बाहर आ गया, धूप नहीं देखा, गर्मी नहीं देखा, वो आके वोट पा के जोशी साहब ਨੂੰ जिताने का काम किया।
मेरा इधर तो कम से कम फिफ्टी परसेंट तो अ, हो गया पोलिंग, बाकी तो मैं कह नहीं सकता। ਸਾਡਾ ਤਾਂ ज़्यादा से ज़्यादा पोलिंग होती है।
ਬਹੁਤ ਵਧੀਆ ਮਾਹੌਲ ਆ। ਗਰਮੀ ਦੇ ਵਿੱਚ ਵੀ ਜਿੰਨੇ ਵੱਧ ਤੋਂ ਵੱਧ ਵੋਟ ਜਿਹੜੀ ਉਹ ਪੈ ਰਹੀ ਆ, ਬਹੁਤ ਵਧੀਆ ਮਾਹੌਲ ਬਣ ਰਿਹਾ।
ਸਰ, ਪਹਿਲ ਦੇ ਆਧਾਰ ਤੇ ਪਹਿਲੀ ਗੱਲ ਤਾਂ ਮੈਂ ਕਹੂੰਗਾ ਕਿ ਜਿਹੜੇ ਹਸਪੀਟਲ ਸਰਕਾਰੀ ਆ, ਉਹਨਾਂ ਦੇ ਵਿੱਚ ਜਿਹੜੀ ਸੁਵਿਧਾ ਦੇਣੀ ਚਾਹੀਦੀ ਆ ਕਿ ਜਿਹੜੇ ਗਰੀਬ ਲੋਕ ਜਿਹੜੇ ਨਾ ਮਰਨ। ਤੇ ਦੂਜੇ ਨੰਬਰ ਤੇ ਮੈਂ ਕਹੂੰਗਾ ਕਿ ਪਾਣੀ ਜਿਹੜਾ ਹੇਠਲੇ ਲੈਵਲ ਤੇ ਆ, ਬਹੁਤ ਜ਼ਿਆਦਾ ਗੰਦਾ ਹੋ ਰਿਹਾ ਫੈਕਟਰੀਆਂ ਦੇ ਕਾਰਨ। ਉਹ ਜਿਹੜਾ ਪਾਣੀ ਹੈ ਜਿਹੜਾ, ਉਹ ਸਾਫ਼ ਹੋਣਾ ਚਾਹੀਦਾ ਕਿ ਜਿਹੜਾ ਗਰੀਬ ਬੱਚੇ ਜਿਹੜੇ ਉਹ ਬਿਮਾਰ ਨਾ ਹੋਣ।
ਇੱਥੇ ਨਸ਼ਾ ਵਿਕ ਰਿਹਾ ਹੈ। ਬੱਚੇ ਜਿਹੜੇ ਆ, ਆਉਣ ਵਾਲੀ ਪੀੜ੍ਹੀ ਉਹ ਖਰਾਬ ਹੋ ਰਹੀ ਹੈ। ਉਹ ਕੋਈ ਵੀ ਸਰਕਾਰ ਨੂੰ ਰੋਕ ਨਹੀਂ ਰਹੀ, ਉਹ ਤੇ ਰੋਕ ਪਾਉਣਾ ਚਾਹੀਦਾ। ਜੇ ਸਾਡੇ ਉਹ ਰੋਕ ਨਾ ਪਾਉਣਗੇ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਸਾਡੀ ਆਉਣ ਵਾਲੀ ਪੀੜ੍ਹੀ ਬਰਬਾਦ ਹੋ ਜਾਏ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ।